ਬਿਨਾਂ ਸ਼ੱਕ ਅੱਜ Diljit Dosanjh ਦੀ ਬਹੁਤ ਵੱਡੀ ਚੜ੍ਹਾਈ ਆ, ਚਾਰੇ ਪਾਸੇ ਉਹਦੇ ਨਾਂ ਦੀ ਤੂਤੀ ਬੋਲਦੀ ਆ। ਉਹ ਪੰਜਾਬੀ ਮੁੰਡਾ, ਸਰਦਾਰ ਮੁੰਡਾ ਇਸ ਵੇਲੇ ਦੁਨੀਆ ਭਰ ਦੇ ਵਿੱਚ ਛਾਇਆ ਹੋਇਆ। ਜਿੱਥੇ ਕਦੇ ਪੰਜਾਬੀ ਕਲਾਕਾਰਾਂ ਨੇ ਜਾ ਕੇ ਸ਼ੋਅ ਨਹੀਂ ਕੀਤੇ, ਪ੍ਰੋਗਰਾਮ ਨਹੀਂ ਕੀਤੇ, ਉਸ ਥਾਂ ਦੇ ਉੱਤੇ ਵੀ ਉਹਦੀਆਂ ਟਿਕਟਾਂ ਜਿਹੜੀਆਂ ਸ਼ੋਅ ਦੀਆਂ ਉਹ ਕੁਝ ਕੁ ਮਿੰਟਾਂ ਦੇ ਵਿੱਚ ਵਿਕ ਜਾਂਦੀਆਂ। ਜਿਵੇਂ ਕਿ ਦਿਲਜੀਤ ਦੇ ਇਕੱਤੀ ਦਸੰਬਰ ਦੀ ਰਾਤ ਵਾਲੇ ਸ਼ੋਅ ਦੀਆਂ ਲੁਧਿਆਣੇ ਦੇ ਵਿੱਚ ਵਿਕੀਆਂ। ਖਬਰਾਂ ਕੀ ਬਣਦੀਆਂ ਕਿ ਪੰਦਰਾਂ ਮਿੰਟ ਦੇ ਵਿੱਚ, ਤੇਰਾਂ ਮਿੰਟ ਦੇ ਵਿੱਚ, ਬਾਰਾਂ ਮਿੰਟ ਦੇ ਵਿੱਚ ਜਿਹੜੀਆਂ ਟਿਕਟਾਂ ਸੀ ਉਹ ਮੁਕੰਮਲ ਤੌਰ ਦੇ ਉੱਤੇ ਵਿਕ ਗਈਆਂ। Diljit Dosanjh ਦੀ ਖਿੱਚ ਇੰਨੀ ਆ, ਕਹਿਣ ਦਾ ਭਾਵ ਇਹ ਆ, ਉਹਦੀਆਂ ਫਿਲਮਾਂ ਚੱਲਦੀਆਂ ਰਹਿਣ, ਉਹਦੇ ਸ਼ੋਅ ਵੱਡੀ ਗਿਣਤੀ 'ਚ ਹੁੰਦੇ ਰਹਿਣ, ਉਹਦੀ ਹੱਟੀ ਵੱਟੀ ਖੱਟੀ ਸਾਰਾ ਕੁਝ ਕਮਾਲ ਦਾ ਹੁੰਦਾ ਰਹੇ, ਉਹ ਕਈ ਗੁਣਾ ਹੋਰ ਵੀ ਚੜ੍ਹਾਈ ਕਰੇ, ਇਹਦੀ ਅਸੀਂ ਕਾਮਨਾ ਕਰਦੇ। ਪਰ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਵੀ ਜਦੋਂ ਇੰਨਾ ਵੱਡਾ ਨਾਂ, ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਹਾਲੇ ਤੱਕ Diljit Dosanjh ਖਨੌਰੀ ਤੇ ਬੈਠੇ ਹੋਏ ਕਿਸਾਨ ਵੀਰਾਂ ਦੇ ਬਾਰੇ ਬੋਲਿਆ ਨਹੀਂ? ਇਹਦੇ ਪਿੱਛੇ ਕਿਹੜਾ ਕਾਰਨ ਆ ਕਿ ਉਹਨੂੰ ਆਪਣੇ ਭਾਈਚਾਰੇ ਦੇ ਲੋਕ ਹਾਲੇ ਤੱਕ ਉਵੇਂ ਦਿਸੇ ਨਹੀਂ ਜਿਵੇਂ ਕਿ ਆਮ ਲੋਕਾਂ ਨੂੰ ਦਿਸਦੇ ਹਨ? ਇਹਦੇ ਪਿੱਛੇ ਕਿਹੜੇ ਆਰਥਿਕ ਕਾਰਨ ਜਾਂ ਕਿਹੜੇ ਰਾਜਨੀਤਿਕ ਕਾਰਨ ਜਾਂ ਕਿਹੜੇ ਐਸੇ ਸੱਭਿਆਚਾਰਕ ਕਾਰਨ ਹੋਣਗੇ ਜਿਹਦੇ ਕਰਕੇ ਇਸ ਵੇਲੇ ਮਰਨ ਵਰਤ ਦੇ ਉੱਤੇ ਪਿਆ ਹੋਇਆ ਬਜ਼ੁਰਗ ਵੀ ਨਹੀਂ ਦਿਸ ਰਿਹਾ, ਜਿਹਦੇ ਕਰਕੇ ਇਸ ਵੇਲੇ ਉੱਥੇ ਪਿਛਲੇ ਲੰਮੇ ਸਮੇਂ ਤੋਂ ਆਪਾਂ ਜਾਣਦੇ ਕਿ ਗਿਆਰਾਂ ਮਹੀਨੇ ਹੋਣ ਵਾਲੇ ਆ, ਉਹ ਸੰਘਰਸ਼ੀਲ ਨਹੀਂ ਦਿਸਦੇ। ਹਾਲਾਂਕਿ ਜ਼ਰੂਰੀ ਵੀ ਨਹੀਂ, ਆਪਾਂ ਇਹ ਵੀ ਗੱਲ ਕਹਿੰਦੇ ਵੀ ਪੂਰਾ ਪੰਜਾਬ ਥੋੜ੍ਹੀ ਬੋਲ ਰਿਹਾ। ਪੰਜਾਬ ਦੇ ਜੇਕਰ ਬੋਲਿਆ ਹੁੰਦਾ, ਪੰਜਾਬ ਦੇ ਕੱਲੇ ਕੱਲੇ ਬਸ਼ਿੰਦੇ ਨੇ ਜੇਕਰ ਆਵਾਜ਼ ਚੁੱਕੀ ਹੁੰਦੀ ਤਾਂ ਅੱਜ ਨੂੰ ਉੱਥੇ ਇਕੱਠ ਬਹੁਤ ਵੱਡਾ ਹੋਣਾ ਸੀ। ਪਰ ਕਿਉਂਕਿ ਜਿਹੜੀ ਮਸ਼ਹੂਰ ਹਸਤੀ ਹੋਵੇ, ਜਿਹਨੇ ਪੰਜਾਬੀਆਂ ਦਾ ਹੀ ਦਿੱਤਾ ਖਾਧਾ ਹੋਵੇ, ਜਿਹੜੇ ਪੰਜਾਬ ਦੇ ਨਾਲ ਸੰਬੰਧ ਰੱਖ ਕੇ ਤੇ ਪੰਜਾਬੀ ਦੇ ਵਿੱਚ ਹੀ ਖੱਟੀ ਖੱਟਦੇ ਹੋਣ, ਉਹ ਜਦੋਂ ਨਾ ਬੋਲਣ ਤਾਂ ਇਸ ਗੱਲ ਤੇ ਦੁੱਖ ਹੁੰਦਾ। ਜੇ ਅੱਜ ਕੋਈ ਰਿਕਸ਼ਾ ਚਾਲਕ ਨਾ ਬੋਲਿਆ, ਆਪਾਂ ਕਹਿੰਦੇ ਵੀ ਯਾਰ ਉਹਨੇ ਦਿਹਾੜੀ ਲਾਉਣੀ, ਉਹਨੇ ਕੀ ਲੈਣਾ। ਅੱਜ ਕੋਈ ਪੈੜ ਤੇ ਖੜਾ ਨਹੀਂ ਬੋਲਦਾ, ਆਪਾਂ ਕੋਈ ਇਤਰਾਜ਼ ਨਹੀਂ ਕਰਾਂਗੇ। ਪਰ ਜਿਹੜੀਆਂ ਪੰਜਾਬ ਦੀਆਂ ਮਸ਼ਹੂਰ ਹਸਤੀਆਂ, ਉਹਨਾਂ ਦੇ ਵਿੱਚੋਂ ਇੱਕ Diljit Dosanjh, ਜੇਕਰ ਉਹਦੀ ਪੰਦਰਾਂ ਮਿੰਟ ਦੇ ਵਿੱਚ ਸੋਲਡ ਆਊਟ ਟਿਕਟਾਂ ਹੋ ਸਕਦੀਆਂ, ਜੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਵੀ ਭਾਈ ਇਹਦਾ ਸ਼ੋਅ ਹੋਣਾ ਜੀ ਇਕੱਤੀ ਤਰੀਕ ਨੂੰ, ਤੇ ਭਾਈ ਬੱਲੇ ਬੱਲੇ ਹੋ ਗਈ ਹੈ ਜੀ, ਉਹਦੀ ਇੰਨੀ ਖਿੱਚ ਆ। ਤੇ ਜੇ ਕਿਤੇ ਉਹ ਪੰਜ ਮਿੰਟ ਕਿਸਾਨਾਂ ਦੇ ਬਾਰੇ ਲਾ ਦੇਵੇ ਅੱਜ ਦੀ ਤਰੀਕ ਦੇ ਵਿੱਚ, ਜੇ ਆਪਣੇ ਇਕੱਤੀ ਦਸੰਬਰ ਦੇ ਸ਼ੋਅ ਦੇ ਵਿੱਚ ਇਹ ਗੱਲ ਕਹਿ ਦੇਵੇ ਕਿ ਜਿਹੜੇ ਇਸ ਵੇਲੇ ਬਾਰਡਰ ਦੇ ਉੱਤੇ ਬੈਠੇ ਕਿਸਾਨ ਆ, ਉਹਨਾਂ ਦੀਆਂ ਮੰਗਾਂ ਕੇਂਦਰ ਦੀ ਸਰਕਾਰ ਮੰਨੇ ਤੇ ਆਜੋ ਵੀਰੋ ਆਪਾਂ ਖਿੱਚ ਕੇ ਪੂਰਾ ਉੱਥੇ ਪਹੁੰਚ ਗਏ, ਆਜੋ ਆਪਾਂ ਆਪਣੀਆਂ ਮੁਹਾਰਾਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਵੱਲ ਕਰ ਗਏ, ਤਾਂ ਮੇਰਾ ਖਿਆਲ ਆ ਵੀ ਉਹਦੇ ਪਿੱਛੇ ਇਸ ਗੱਲ ਦੇ ਉੱਤੇ ਵੀ ਸਾਡੀ ਜਵਾਨੀ ਲੱਗ ਜੂਗੀ। ਕਿਉਂਕਿ ਜਵਾਨੀ ਤਾਂ ਮਗਰ ਲੱਗਣ ਨੂੰ ਬੈਠੀ ਹੁੰਦੀ ਆ, ਕਾਹਲੀ ਹੁੰਦੀ ਵੀ ਭਾਈ ਆਪਾਂ ਉਹਦੇ ਪਿੱਛੇ ਤੁਰ ਪਈਏ, ਸਾਨੂੰ ਉਹ ਹੀਰੋ ਲੱਗਦਾ, ਸਾਨੂੰ ਉਹ ਨਾਇਕ ਲੱਗਦਾ, ਸਾਨੂੰ ਉਹ ਹੀਰਾ ਲੱਗਦਾ, ਕੀ ਪਤਾ ਭਾਈ ਉਹਦੇ ਕਹੇ ਦੇ ਮੁਤਾਬਕ। ਤੇ ਉੱਥੇ ਜਿਹੜੇ ਕਿ ਲੋਕ ਇਸ ਵੇਲੇ ਵਿਰਲੇ ਟਾਵੇਂ ਬੈਠੇ ਆ, ਹਾਲਾਂਕਿ ਜਦੋਂ ਤੋਂ ਮਰਨ ਵਰਤ ਰੱਖਿਆ ਹੋਇਆ ਡੱਲੇਵਾਲ ਸਾਹਿਬ ਨੇ, ਉਦੋਂ ਤੋਂ ਗਿਣਤੀ ਦੇ ਵਿੱਚ ਵਾਧਾ ਹੋਇਆ, ਉੱਥੇ ਲੋਕਾਂ ਦੀ ਗਿਣਤੀ ਵਿੱਚ ਵਾਧਾ ਹੋਇਆ। ਪਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ Diljit Dosanjh ਤੇ ਪੰਜਾਬ ਦੇ ਮਸ਼ਹੂਰ ਲੋਕ ਆ ਜਿਹੜੇ, ਉਹ ਉੱਥੇ ਖਨੌਰੀ ਬਾਰਡਰ ਤੇ ਜਾ ਨਹੀਂ ਰਹੇ ਜਾਂ ਖਨੌਰੀ ਬਾਰਡਰ ਦੇ ਬਾਰੇ ਬੋਲ ਨਹੀਂ ਰਹੇ, ਜਿਹੜੇ ਕਿ ਮਰਨ ਵਰਤ ਦੇ ਉੱਤੇ ਬੈਠੇ ਹੋਏ ਸਾਡੇ ਬਾਪੂ ਦੇ ਬਾਰੇ, ਸਾਡੇ ਯੋਧਿਆਂ ਦੇ ਬਾਰੇ, ਸਾਡੇ ਕਿਸਾਨਾਂ ਦੇ ਬਾਰੇ ਗੱਲ ਨਹੀਂ ਕਰਦੇ? ਇਹਦੇ ਵਿਚਲਾ ਮਾਜਰਾ ਕੀ ਆ? ਇਹਦੇ ਪਿਛਲਾ ਕਾਰਨ ਕੀ ਆ? ਦਿਲਜੀਤ ਨੇ ਬੋਲਣਾ ਨਹੀਂ ਬੋਲਣਾ ਇਹ ਉਹਦੀ ਨਿੱਜੀ ਤੌਰ ਤੇ ਮਰਜ਼ੀ ਆ। ਬੱਬੂ ਮਾਨ ਉੱਥੇ ਜਾ ਕੇ ਆਏ ਆ, ਲੱਖਾ ਸਿਧਾਣਾ, ਅਮਿਤੋਜ ਮਾਨ, ਆਰ ਨੇਤ ਤੇ ਕਈ ਹੋਰ ਸ਼ਖਸੀਅਤਾਂ ਉੱਥੇ ਜਾ ਚੁੱਕੀਆਂ। ਅਮਨ ਰੋਜ਼ੀ ਹੋਰੀ ਵੀ ਜਾ ਕੇ ਆਏ, ਸ਼ਾਇਦ ਮੇਰੇ ਚੇਤੇ ਦੇ ਵਿੱਚੋਂ ਕਈ ਨਾਂ ਵਿਸਰਦੇ ਵੀ ਹੋਣ। ਰੇਸ਼ਮ ਸਿੰਘ ਅਨਮੋਲ ਹੋਰੀ ਵੀ ਗਏ ਆ। ਜਿਹੜੇ ਜਿਹੜੇ ਵੀ ਗਏ ਆ ਭੈਣਾਂ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਾਣਾ ਸਭ ਨੂੰ ਹੀ ਚਾਹੀਦਾ, ਜਿਹੜੇ ਨਹੀਂ ਜਾ ਸਕੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਆਵਾਜ਼ ਚੁੱਕਣੀ ਹੀ ਚਾਹੀਦੀ ਆ। ਜਿਹੜੇ ਆਵਾਜ਼ ਵੀ ਨਹੀਂ ਚੁੱਕ ਸਕਦੇ ਤੇ ਜਾ ਵੀ ਨਹੀਂ ਸਕਦੇ ਤੇ ਇਹ ਵੀ ਗੱਲ ਕਹਿੰਦੇ ਕਿ ਅਸੀਂ ਪੰਜਾਬੀ ਹਾਂ, ਸਾਡਾ ਪਿਛੋਕੜ ਕਿਸਾਨੀ ਨਾਲ ਸੰਬੰਧਿਤ ਹੈ, ਅਸੀਂ ਬਹੁਤ ਵੱਡੇ ਸੁਪਰਸਟਾਰ ਹਾਂ, ਸਾਡਾ ਇੱਥੇ ਜੀ ਬਿਲ ਬੋਰਡ ਦੇ ਉੱਤੇ ਨਾਂ ਗੂੰਜਦਾ, ਤੇ ਭਾਈ ਫਿਰ ਮਾੜਾ ਜਿਹਾ ਨਾਂ ਇਧਰਲੇ ਪਾਸੇ ਵੀ ਗੂੰਜਣ ਲਾ ਲਓ, ਕਿਉਂਕਿ ਤੁਸੀਂ ਕਿਸਾਨੀ ਨਾਲ ਸੰਬੰਧਿਤ ਹੋ। ਅੱਜ ਤੁਹਾਨੂੰ ਲੋੜ ਹੈ ਜਾਂ ਨਹੀਂ ਹੈ ਬਾਅਦ ਦੀ ਗੱਲ ਆ। ਸੋ ਮੇਰਾ ਖਿਆਲ ਆ ਵੀ ਇੱਕ ਇਹਦੇ ਪਿੱਛੇ ਕਾਰਨ ਸ਼ਾਇਦ ਇਹ ਵੀ ਹੋਵੇ ਵੀ ਜਦੋਂ ਪਿਛਲਾ ਕਿਸਾਨ ਅੰਦੋਲਨ ਚੱਲਿਆ ਸੀ ਉਦੋਂ ਕਈ ਕਲਾਕਾਰਾਂ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਦੀ ਉਲਝਣ ਦਾ ਸਾਹਮਣਾ ਕਰਨਾ ਪਿਆ ਸੀ। ਕਿਸਾਨ ਅੰਦੋਲਨ ਸਮਾਪਤ ਹੋ ਗਿਆ, ਪਰ ਪੰਜਾਬ ਦੇ ਬਹੁਤ ਸਾਰੇ ਕਲਾਕਾਰ ਆ ਜਿਹੜੇ ਉਸ ਵੇਲੇ ਉਲਝਣ ਦੇ ਵਿੱਚ ਵੀ ਫਸੇ ਰਹੇ ਆ, ਆਪਾਂ ਜਾਣਦੇ ਹਾਂ। ਉਹਨਾਂ ਦੀਆਂ ਤਰੀਕਾਂ ਪੈਂਦੀਆਂ ਰਹੀਆਂ, ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਉਹ ਸ਼ਿਕਾਇਤਾਂ ਦਰਜ ਹੋਈਆਂ, ਕਈ ਤਰ੍ਹਾਂ ਦੀ ਕਾਰਵਾਈ ਹੋਈ ਆ ਕਾਨੂੰਨੀ ਉਹਨਾਂ ਦੇ ਉੱਤੇ, ਕਈ ਤਰ੍ਹਾਂ ਦਾ ਏਜੰਸੀਆਂ ਦਾ ਘੇਰਾ ਵੀ ਪਿਆ। ਸ਼ਾਇਦ ਇੱਕ ਕਾਰਨ ਇਹਦੇ ਪਿੱਛੇ ਇਹ ਹੋਵੇ, ਮੈਂ ਨਹੀਂ ਕਹਿੰਦਾ ਵੀ ਨਹੀਂ ਹੋਊਗਾ, ਪਰ ਇਸ ਦੇ ਬਾਵਜੂਦ ਜੇਕਰ ਤੁਹਾਡਾ ਫੇਰ ਵੀ ਕੰਮ ਚੱਲਦਾ, ਮੰਨ ਲਓ ਤੁਹਾਨੂੰ ਉਦੋਂ ਉਲਝਣ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਤੁਹਾਡੀ ਤੂਤੀ ਫੇਰ ਵੀ ਬੋਲਦੀ ਆ। ਉਦੋਂ ਜੇਕਰ ਉਲਝਣ ਦਾ ਸਾਹਮਣਾ ਕਰਨਾ ਪਿਆ, ਤਰੀਕਾਂ ਪੈਂਦੀਆਂ ਰਹੀਆਂ, ਪਰ ਅੱਜ ਵੀ ਤੁਹਾਡਾ ਕੱਦ ਬਹੁਤ ਵੱਡਾ। ਮਤਲਬ ਇਹ ਆ ਕਿ ਉਸ ਵੇਲੇ ਦੇ ਹਾਲਾਤ ਨੇ ਤੁਹਾਡੇ ਕੰਮ ਨੂੰ ਠੰਡਾ ਮੱਠਾ ਨਹੀਂ ਹੋਣ ਦਿੱਤਾ। ਉਸ ਵੇਲੇ ਦੇ ਹਾਲਾਤ ਨੇ ਤੁਹਾਡੇ ਕਾਰੋਬਾਰ ਦੇ ਉੱਤੇ, ਤੁਹਾਡੇ ਗਾਇਕੀ ਸਫ਼ਰ ਦੇ ਉੱਤੇ, ਤੁਹਾਡੇ ਸ਼ੋਅ ਬਿਜ਼ਨਸ ਦੇ ਉੱਤੇ ਅਸਰ ਆ ਜਿਹੜਾ ਉਹ ਨਕਾਰਾਤਮਕ ਨਹੀਂ ਪਾਇਆ। ਜਾਂ ਤਾਂ ਇਹ ਹੋਵੇ ਵੀ ਭਾਈ ਤੁਸੀਂ ਫੇਲ ਹੋ ਗਏ ਉਸ ਤੋਂ ਬਾਅਦ, ਤੇ ਇਸ ਕਰਕੇ ਨਵੇਂ ਪੂਰ ਦਾ ਬੰਦਾ ਜਿਹੜਾ ਹਿੱਟ ਹੋਇਆ ਇਸ ਸਮੇਂ ਦੇ ਵਿੱਚ ਉਹ ਉਹਦੇ ਬਾਰੇ ਬੋਲਦਾ ਨਹੀਂ, ਹੁਣ ਕਿਸਾਨਾਂ ਬਾਰੇ ਗੱਲ ਨਹੀਂ ਕਰਦਾ ਵੀ ਯਾਰ ਕਿਤੇ ਮੇਰਾ ਹਾਲ ਵੀ ਉਹਦੇ ਵਾਂਗੂ ਨਾ ਹੋਵੇ। ਪਰ ਜੇਕਰ ਭਾਈ ਉਦੋਂ ਤੋਂ ਵੀ ਹੁਣ ਆਪਾਂ ਵੱਡੇ ਹੋਏ ਆ ਤੇ ਫਿਰ ਕਿਸਾਨ ਅੰਦੋਲਨ ਛੋਟਾ ਕਿਉਂ ਹੋਣ ਦੇਣਾ? ਇਹਨਾਂ ਕਿਸਾਨਾਂ ਦੇ ਬਾਰੇ ਜਦੋਂ ਮੰਗਾਂ ਪਹਿਲਾਂ ਵੀ ਵਾਜਬ ਸੀ, ਮੰਗਾਂ ਅੱਜ ਵੀ ਵਾਜਬ ਆ, ਤੇ ਫਿਰ ਆਪਾਂ ਹੁਣ ਕਿਹੜੀ ਗੱਲੋਂ ਗੱਲ ਨਹੀਂ ਕਰਦੇ? ਮੇਰੀ ਜ਼ਾਤੀ ਤੌਰ ਦੇ ਉੱਤੇ ਬੇਨਤੀ ਆ, ਮੈਂ ਨਹੀਂ ਕਹਿਣਾ ਵੀ ਜਾ ਕੇ ਉੱਥੇ ਇੱਕ ਹਫ਼ਤਾ ਲਾਓ, ਮੈਂ ਨਹੀਂ ਕਹਿਣਾ ਵੀ ਉੱਥੇ ਦੋ ਮਹੀਨੇ ਲਾਓ, ਮੈਂ ਨਹੀਂ ਕਹਿਣਾ ਚਾਰ ਰਾਤਾਂ ਲਾ ਕੇ ਆਓ, ਸਭ ਦੀ ਆਪੋ ਆਪਣੀ ਨਿੱਜੀ ਤੌਰ ਦੇ ਉੱਤੇ ਮਰਜ਼ੀ ਆ। ਪਰ ਜੇਕਰ ਤੁਸੀਂ ਪੰਜਾਬੀ ਹੋ, ਜੇਕਰ ਤੁਸੀਂ ਕਿਸਾਨ ਦੀ ਕਦਰ ਕਰਨ ਵਾਲੇ ਹੋ, ਜੇਕਰ ਤੁਸੀਂ ਅੰਨਦਾਤੇ ਦੇ ਜਜ਼ਬਾਤ ਨੂੰ ਸਮਝਣ ਵਾਲੇ ਹੋ, ਜੇਕਰ ਤੁਹਾਨੂੰ ਇਹ ਲੱਗਦਾ ਜੀ ਕਿ ਸਾਡਾ ਇੱਕ ਆਪਣਾ ਉੱਥੇ ਇਸ ਵੇਲੇ ਤੇਤੀ ਦਿਨ ਹੋ ਗਏ ਆ, ਉਹ ਉਸ ਵੇਲੇ ਮਰਨ ਵਰਤ ਦੇ ਉੱਤੇ ਆ, ਤੇ ਫਿਰ ਸਾਨੂੰ ਘੱਟੋ ਘੱਟ ਦੋ ਮਿੰਟ, ਪੰਜ ਮਿੰਟ, ਸੱਤ ਮਿੰਟ ਦੇ ਲਈ ਸਮਾਂ ਕੱਢ ਕੇ ਉੱਥੇ ਜਾਣਾ ਜ਼ਰੂਰ ਚਾਹੀਦਾ। ਇਸ ਕਰਕੇ ਨਹੀਂ ਵੀ ਤੁਹਾਡੇ ਜਾਣ ਦੇ ਨਾਲ ਜੰਗ ਜਿੱਤੀ ਜਾਣੀ ਆ, ਇਸ ਕਰਕੇ ਕਿ ਇਸ ਅੰਦੋਲਨ ਨੂੰ ਇੱਕ ਹੁੰਗਾਰਾ ਮਿਲਣਾ, ਇੱਕ ਬਹੁਤ ਵੱਡੇ ਪੱਧਰ ਤੇ ਹੁਲਾਰਾ ਮਿਲਣਾ, ਇਹ ਅੰਦੋਲਨ ਆ ਜਿਹੜਾ ਇਹ ਦੇਸ਼ ਵਿਆਪੀ ਹੋ ਜਾਣਾ, ਦੇਸ਼ ਵਿਆਪੀ ਤੋਂ ਬਾਅਦ ਅੰਤਰਰਾਸ਼ਟਰੀ ਹੋ ਜਾਣਾ। ਸਾਨੂੰ ਇਸ ਗੱਲ ਦੇ ਵਿੱਚ ਵੀ ਦੇਖਣਾ ਚਾਹੀਦਾ। ਸਾਨੂੰ ਕੋਚੀਲਾ ਦੇ ਵਿੱਚ ਅਸੀਂ ਕਮਾਲ ਕੀਤੀ, ਬਹੁਤ ਵਧੀਆ ਗੱਲ ਆ। ਅਸੀਂ ਪੰਜਾਬ ਦੇ, ਦੇਸ਼ ਦੇ, ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਮਾਲ ਕਰਦੇ, ਬਹੁਤ ਵਧੀਆ ਗੱਲ ਆ। ਪਰ ਕੀ ਪਤਾ ਜਿਹੜੇ ਇੱਥੇ ਵੀਹ ਹਜ਼ਾਰ, ਪੰਜਾਹ ਹਜ਼ਾਰ ਲੋਕ ਆਉਂਦੇ ਆ, ਜੇ ਆਪਣੇ ਇੱਕ ਸੱਦੇ ਦੇ ਉੱਤੇ ਪੰਦਰਾਂ ਮਿੰਟਾਂ ਦੇ ਵਿੱਚ ਇਕੱਠੇ ਹੋਣ ਦੀ ਗੱਲ ਕਰ ਦਿੰਦੇ ਆ, ਜੇਕਰ ਤੁਸੀਂ ਦੋ ਚਾਰ ਪੰਜ ਮਿੰਟ ਲਾ ਦਿਓ, ਤੁਸੀਂ ਇਹ ਗੱਲ ਕਹੋ ਵੀ ਖਨੌਰੀ ਵਾਲੇ ਵੀ ਸਾਡੇ ਆਪਣੇ ਆ, ਜਿਹੜੇ ਉੱਥੇ ਭੁੱਖਣ ਭਾਣੇ ਬੈਠੇ ਉਹ ਵੀ ਸਾਡੇ ਆਪਣੇ ਆ, ਇਹਨਾਂ ਦੀਆਂ ਮੰਗਾਂ ਗੈਰ ਵਾਜਬ ਨਹੀਂ, ਆਜੋ ਵੀ ਹੀਰਾਂ ਘੱਤ ਕੇ ਪਹੁੰਚਦੇ ਆ। ਜੇਕਰ ਤੁਸੀਂ ਇਹ ਗੱਲ ਕਹੋ ਕਿ ਭਾਈ ਸਰਕਾਰਾਂ ਨੂੰ ਇਹਨਾਂ ਦੀ ਬਾਤ ਪੁੱਛਣੀ ਚਾਹੀਦੀ ਆ, ਇਹ ਕੋਈ ਦੇਸ਼ ਦੇ ਵਿਰੁੱਧ ਨਹੀਂ ਹੈਗੇ, ਇਹ ਆਪਣੀਆਂ ਮੰਗਾਂ ਦੇ ਲਈ ਉੱਥੇ ਬੈਠੇ ਆ, ਤਾਂ ਕੀ ਪਤਾ ਭਾਈ ਤੁਹਾਡੀ ਗੱਲ ਦੇ ਕਰਕੇ ਖਬਰ ਵੱਡੀ ਬਣ ਜੇ, ਇਹ ਇੰਟਰਨੈਸ਼ਨਲ ਖਬਰ ਹੋ ਨਿਬੜੇ, ਉੱਥੇ ਲੋਕ ਜਾਣਾ ਸ਼ੁਰੂ ਕਰ ਦੇਣ ਵੀ ਯਾਰ ਹੁਣ ਤਾਂ ਇਹਨੇ ਵੀ ਕਿਹਾ, ਜੇ ਸਾਡੇ ਵਾਲੇ ਉਸਤਾਦ ਨੇ ਇਹ ਗੱਲ ਕਹੀ ਆ ਤੇ ਫਿਰ ਫਿਰ ਸ਼ਾਇਦ ਹੁਣ ਵਧੀਆ ਗੱਲ ਹੋ ਜੇ। ਸੋ ਬੇਨਤੀ ਮੇਰੀ ਜਿਹੜੇ ਵੀ ਪੰਜਾਬ ਦੇ ਸੁਪਰਸਟਾਰ ਨੇ, ਉਹ ਕੋਈ ਵੀ ਹੋਵੇ, ਭਾਵੇਂ ਨਵੇਂ ਪੂਰ ਦਾ ਤੇ ਭਾਵੇਂ ਬੀਤੇ ਪੂਰ ਦਾ, ਉਹਨਾਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ ਕਿ ਭਾਈ ਉੱਥੇ ਪਹੁੰਚੋ, ਸਮਾਜਿਕ ਸਰੋਕਾਰਾਂ ਦੇ ਲਈ ਵੀ ਵਕਤ ਕੱਢਿਆ ਕਰੋ। ਜਦੋਂ ਬੁੱਢੇ ਨਾਲੇ ਦਾ ਮਸਲਾ ਉੱਠਿਆ, ਤੁਸੀਂ ਉਦੋਂ ਵੀ ਉੱਠਿਆ ਕਰੋ ਵੀ ਭਾਈ ਇਹ ਵੀ ਸਾਡੇ ਪੰਜਾਬ ਦਾ ਇੱਕ ਮਸਲਾ ਹੈ। ਇਹ ਨਹੀਂ ਵੀ ਗਾਣੇ ਗਾਏ, ਵੀਡੀਓ ਬਣਾਏ, ਫਿਲਮਾਂ ਕੀਤੀਆਂ, ਕਮਾਏ ਤੇ ਗੱਲ ਖਤਮ। ਆਪਦੇ ਢਿੱਡ ਲਈ ਤਾਂ ਪੌਣਾ ਪੰਜਾਬ ਇਸ ਵੇਲੇ ਫਿਰਦਾ ਵੀ ਭਾਈ ਮੇਰਾ ਕਾਰੋਬਾਰ ਚੱਲਦਾ, ਮੈਂ ਕਿਸੇ ਤੋਂ ਕੀ ਲੈਣਾ। ਪਰ ਜੇਕਰ ਅਸੀਂ ਪੰਜਾਬ ਦੇ ਬਸ਼ਿੰਦੇ ਹਾਂ, ਜੇਕਰ ਸਾਨੂੰ ਪੰਜਾਬ ਦਾ ਫਿਕਰ ਹੈ, ਤਾਂ ਜਦੋਂ ਕਦੇ ਬੁੱਢੇ ਨਾਲੇ ਦੀ ਗੱਲ ਉੱਠਦੀ ਆ, ਜਦੋਂ ਕਦੇ ਕਿਸਾਨੀ ਦੀ ਗੱਲ ਉੱਠਦੀ ਆ, ਜਦੋਂ ਕਦੇ ਵਾਤਾਵਰਨ ਦੀ ਗੱਲ ਉੱਠਦੀ ਆ, ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਉੱਠਦੀ ਆ, ਤਾਂ ਤੁਸੀਂ ਉਦੋਂ ਵੀ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਜ਼ਰੂਰ ਕੱਢਿਆ ਕਰੋ। ਜਿਵੇਂ ਕਿ ਆਪਦੇ ਗਾਣਿਆਂ ਦੀਆਂ ਤਰਜ਼ਾਂ ਕੱਢਣ ਲਈ ਕੱਢਦੇ ਹੋ, ਜਿਵੇਂ ਕਿ ਆਪਣੀ ਰਿਹਰਸਲ ਦੇ ਲਈ ਕੱਢਦੇ ਹੋ, ਜਿਵੇਂ ਕਿ ਗੀਤਾਂ ਦੀ ਚੋਣ ਵਾਸਤੇ ਕੱਢਦੇ ਹੋ, ਜਿਵੇਂ ਕਿ ਨਾਚ ਗਾਣੇ ਵਾਸਤੇ ਕੱਢਦੇ ਹੋ, ਜਿਵੇਂ ਕਿ ਬਾਊਂਸਰ ਰੱਖ ਰੱਖ ਕੇ ਨਾਲ ਤੁਸੀਂ ਫਿਰਦੇ ਹੋ। ਕਿਰਪਾ ਕਰਕੇ ਉਦੋਂ ਵੀ ਪੰਜਾਬ ਦੇ ਹੱਕਾਂ ਹਿੱਤਾਂ ਦੀ ਬਾਤ ਪਾਉਣ ਵਾਸਤੇ ਸਮਾਂ ਜ਼ਰੂਰ ਕੱਢਿਆ ਕਰੋ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ। ਜੇ ਨਹੀਂ ਵੀ ਜਾਂਦੇ, ਨਾ ਜਾਣ, ਇਹਨਾਂ ਦੀ ਨਿੱਜੀ ਤੌਰ ਤੇ ਮਰਜ਼ੀ, ਸਾਡੀ ਤਾਂ ਸਿਰਫ ਰਾਏ ਆ ਕਿ ਜੇ ਅਸੀਂ ਨਹੀਂ ਜਾ ਸਕਦੇ, ਅਸੀਂ ਆਪਦੀ ਆਵਾਜ਼ ਚੁੱਕਦੇ ਹਾਂ। ਤੁਸੀਂ ਨਹੀਂ ਜਾ ਸਕਦੇ, ਤੁਸੀਂ ਆਪਣੀ ਆਵਾਜ਼ ਚੁੱਕੋ। ਜੇ ਜਾ ਸਕਦੇ ਹੋ ਤਾਂ ਉਸ ਤੋਂ ਵੱਡੀ ਤਾਂ ਵਧੀਆ ਗੱਲ ਹੈਗੀ ਆ। ਸੋ ਜੇਕਰ ਤੁਸੀਂ ਇੰਨੀ ਕੁ ਬੇਨਤੀ ਪ੍ਰਵਾਨ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ। ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਗੁਰਜੀਤ ਸਿੰਘ ਖਾਲਸਾ ਇਸ ਵੇਲੇ ਆਪਾਂ ਜਾਣਦੇ ਕਿ ਟਾਵਰ ਦੇ ਉੱਤੇ ਬੈਠਾ, ਉਹਨੂੰ ਕਿੰਨਾ ਲੰਮਾ ਸਮਾਂ ਹੋ ਗਿਆ, ਜੇ ਮੈਂ ਗਲਤ ਨਾ ਹੋਵਾਂ ਤਾਂ ਗਿਆਰਾਂ ਅਕਤੂਬਰ ਤੋਂ ਬੈਠਾ ਉੱਥੇ। ਗਿਆਰਾਂ ਅਕਤੂਬਰ ਤੋਂ ਲੈ ਕੇ ਅੱਜ ਤੱਕ ਕਿੰਨੀ ਵਾਰੀ ਮੀਂਹ, ਹਨੇਰੀ, ਝੱਖੜ ਝੁੱਲੇ ਆਏ। ਉਹ ਬੰਦੇ ਦਾ ਸ਼ੌਕ ਥੋੜੀ ਵੀ ਉੱਥੇ ਮਖਮਲੀ ਤਾਜ ਦੇ ਉੱਤੇ ਬੈਠਾ, ਉਹ ਜੀ ਉੱਥੇ ਬਿਲਕੁਲ ਸੇਜ ਦੇ ਉੱਤੇ ਬੈਠਾ, ਉਹਨੇ ਜੀ ਉੱਥੇ ਮਖਮਲੀ ਗੱਦਿਆਂ ਦੇ ਉੱਤੇ ਉਹਨੂੰ ਬਹੁਤ ਸੋਹਣੀ ਨੀਂਦ ਆਉਂਦੀ ਆ। ਉਹ ਆਪਦਾ ਵਿਰੋਧ ਪ੍ਰਗਟਾਵਾ ਕਰਨ ਦੇ ਲਈ ਬੈਠਾ ਤੇ ਪੰਜਾਬੀ ਕੋਮਾ ਦੇ ਵਿੱਚ ਜਿਹੜੇ ਗਏ ਹੋਏ ਆ ਉਹ ਜਾਗੇ ਨਹੀਂ ਹਾਲੇ ਤੱਕ। ਕੋਮਾ ਦੇ ਵਿੱਚ ਗਏ ਹੋਏ ਪੰਜਾਬੀਆਂ ਨੂੰ ਦਿਸਦਾ ਹੀ ਨਹੀਂ। ਜਦੋਂ ਉਹ ਮਰ ਗਿਆ ਫਿਰ ਪੰਜਾਬੀਆਂ ਨੇ ਗੱਲ ਕਰਨੀ, ਅੱਛਾ ਯਾਰ ਬੇਅਦਬੀ ਦੇ ਮਾਮਲੇ ਤੇ ਸਰਕਾਰਾਂ ਨੇ ਕੁਝ ਕੀਤਾ ਨਹੀਂ, ਦੇਖ ਲੈ ਇੱਕ ਬੰਦਾ ਮਰ ਗਿਆ, ਇੰਨੇ ਚਿਰ ਤੋਂ ਬੈਠਾ ਸੀ, ਤੁਸੀਂ ਕੀ ਕੀਤਾ ਬਈ? ਤੁਸੀਂ ਇਕੱਲੀ ਬੇਅਦਬੀ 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 ਸ਼ਬਦ ਵਰਤਦੇ ਹੋ, ਤੁਸੀਂ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਆਵਾਜ਼ ਕਿੰਨੀ ਕੁ ਚੁੱਕੀ ਆ? ਜੇਕਰ ਬੰਦਾ ਕੋਈ ਆਵਾਜ਼ ਚੁੱਕਦਾ, ਤੁਸੀਂ ਉਹਦੇ ਪੱਖ ਦੇ ਵਿੱਚ ਕਿੰਨਾ ਖੜੇ ਹੋ? ਤੁਸੀਂ ਉਹਦੇ ਹੱਕ ਦੇ ਵਿੱਚ ਜਾਣ ਦੀ ਗੱਲ ਕਿੰਨੀ ਕੀਤੀ ਆ? ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵੀ ਪਾਈ ਆ। ਜੇਕਰ ਤੁਸੀਂ ਇਹ ਵੀ ਕੁਝ ਨਹੀਂ ਕਰ ਸਕਦੇ, ਇੰਨਾ ਸੌਖਾ ਕੰਮ ਨਹੀਂ ਕਰ ਸਕਦੇ, ਫਿਰ ਤੁਸੀਂ ਧਰਤੀ ਤੇ ਹੋ ਜਾਂ ਨਹੀਂ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਆਪਦੇ ਆਪ ਨੂੰ ਬਲਵਾਨ ਸਮਝੀ ਚੱਲੋ, ਤੁਸੀਂ ਆਪਦੇ ਆਪ ਨੂੰ ਯੋਧੇ ਸਮਝੀ ਚੱਲੋ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹਦਾ ਮਤਲਬ ਇਹ ਹੈ ਕਿ ਆਪਾਂ ਤਮਾਸ਼ਬੀਨਾਂ ਦੀ ਕੌਮ ਬਣ ਗਏ ਹਾਂ। ਸਾਨੂੰ ਸਿਰਫ ਤਮਾਸ਼ਾ ਚਾਹੀਦਾ। ਅੱਜ ਇੱਥੇ ਤਮਾਸ਼ਾ ਹੋ ਗਿਆ, ਕੱਲ੍ਹ ਨੂੰ ਉੱਥੇ ਤਮਾਸ਼ਾ ਹੋ ਗਿਆ। ਆਪਾਂ ਤਮਾਸ਼ਿਆਂ ਦੇ ਵਿੱਚ ਗਲਤਾਨ ਲੋਕ ਹਾਂ। ਸਾਨੂੰ ਨਾ ਟਾਵਰ ਤੇ ਚੜ੍ਹਿਆ ਦਿਸਦਾ, ਨਾ ਸਾਨੂੰ ਮਰਨ ਵਰਤ ਵਾਲਾ ਬੰਦਾ ਦਿਸਦਾ। ਇਸ ਵੇਲੇ ਸੰਗਰੂਰ ਦੇ ਵਿੱਚ ਕੰਪਿਊਟਰ ਅਧਿਆਪਕ ਵੀ ਬੈਠੇ ਆ। ਸੰਗਰੂਰ ਦੇ ਵਿੱਚ ਉੱਥੇ ਜਾ ਕੇ ਕਿਉਂ ਬੈਠੇ ਆ? ਉਹ ਕਹਿੰਦੇ ਵੀ ਸਾਡੀਆਂ ਮੰਗਾਂ ਨਹੀਂ ਪ੍ਰਵਾਨ ਹੋਈਆਂ ਤੇ ਕੰਪਿਊਟਰ ਅਧਿਆਪਕਾਂ ਨੇ ਵੀ ਮਰਨ ਵਰਤ ਸ਼ੁਰੂ ਕੀਤਾ। ਤੁਹਾਨੂੰ ਇਸ ਗੱਲ ਦਾ ਵੀ ਨਹੀਂ ਪਤਾ। ਕੋਈ ਪੈਟਰੋਲ ਦੀਆਂ ਬੋਤਲਾਂ ਲੈ ਕੇ ਤੇ ਟੈਂਕੀ ਦੇ ਉੱਤੇ ਚੜ੍ਹ ਰਿਹਾ, ਉਹ ਤੁਹਾਨੂੰ ਇਹਦੇ ਬਾਰੇ ਨਹੀਂ ਪਤਾ। ਫਿਰ ਤੁਹਾਨੂੰ ਪਤਾ ਕਿਹੜੀ ਗੱਲ ਦਾ ਵੀ ਗਾਣਾ ਕਿਹੜਾ ਆ ਰਿਹਾ, ਕਿਹੜਾ ਕਲਾਕਾਰ ਕਿਹਦੇ ਨਾਲ ਲੱਗਦਾ, ਫਲਾਣੀ ਰੀਲ ਕਿਵੇਂ ਬਣਾ ਰਹੀ ਆ, ਫਲਾਣਾ ਆਹ ਗੱਲ ਕਿਵੇਂ ਕਰ ਰਿਹਾ। ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਸਿਰਫ ਇਸ ਗੱਲ ਦਾ ਪਤਾ। ਸੁਹਿਰਦ ਲੋਕਾਂ ਨੂੰ, ਸੁਹਿਰਦ ਪੰਜਾਬੀਆਂ ਨੂੰ ਮੇਰੀ ਬੇਨਤੀ ਆ ਕਿ ਆਜੋ ਆਪਾਂ ਇਕੱਠੇ ਹੋ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਵੀ ਕਰਨੀ ਸ਼ੁਰੂ ਕਰੀਏ। ਆਪਣੇ ਹਿੱਤਾਂ ਤੋਂ ਥੋੜਾ ਜਿਹਾ ਉੱਤੇ ਉੱਠ ਕੇ ਦਸਵੰਧ ਦੇ ਤੌਰ ਦੇ ਉੱਤੇ ਸਮਾਂ ਕੱਢਣਾ ਸ਼ੁਰੂ ਕਰੀਏ। ਦਸਵੰਧ ਦਾ ਮਤਲਬ ਇਹ ਨਹੀਂ ਕਿ ਜੇਕਰ ਲੱਖ ਆ ਇਹਦੇ ਵਿੱਚੋਂ ਆਪਾਂ ਕੋਈ ਨਾ ਕੋਈ ਦੇਣੇ ਆ, ਜੇ ਦਸ ਹਜ਼ਾਰ ਆ, ਇਹਦੇ ਵਿੱਚੋਂ ਦਸਵੰਧ ਕੱਢਣਾ, ਇਹਦਾ ਮਤਲਬ ਇਹ ਵੀ ਆ ਕਿ ਵਕਤ ਵੀ ਕੱਢਣਾ ਹੈਗਾ। ਸੋ ਆਓ ਆਪਾਂ, ਮੇਰੀ ਬੇਨਤੀ ਆ ਮਸ਼ਹੂਰ ਲੋਕਾਂ ਨੂੰ ਵੀ, ਦਿਲਜੀਤ ਨੂੰ ਵੀ ਬੇਨਤੀ ਆ, ਮੇਰੀ ਕਰਨ ਔਜਲਾ ਹੋਰਾਂ ਨੂੰ ਵੀ ਬੇਨਤੀ ਆ, ਮੇਰੀ ਏਪੀ ਢਿੱਲੋਂ ਨੂੰ ਵੀ ਬੇਨਤੀ ਆ, ਬਾਕੀ ਵੀ ਜਿਹੜੇ ਮਸ਼ਹੂਰ ਕਲਾਕਾਰ ਆ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਭਾਈ ਉੱਥੇ ਜਾਓ ਤੇ ਭਾਈ ਮਾੜਾ ਮੋਟਾ ਹੁਲਾਰਾ ਦਿਓ। ਨੀਰਸ ਜੇ ਹੋ ਕੇ ਬੈਠੇ ਆਈ ਨਾ ਕਰੀ ਚੱਲੋ ਵੀ ਯਾਰ ਗਾਣਾ ਮੇਰਾ ਵਧੀਆ ਚੱਲ ਗਿਆ, ਉਹਦੇ ਨਾਲੋਂ ਵੱਧ ਚੱਲ ਗਿਆ, ਮੇਰੇ ਇੰਨੇ ਸ਼ੋਅ ਬੁੱਕ ਹੋ ਗਏ। ਇਹ ਚੱਲੀ ਜਾਣਾ, ਇਹ ਤੁਹਾਡੇ ਤੋਂ ਪਹਿਲਾਂ ਵੀ ਚੱਲਦਾ ਆ। ਥੋੜ੍ਹਾ ਜਿਹਾ ਖਿੱਚ ਕੇ ਰੱਖੋ ਕੰਮ ਤੇ ਪਹੁੰਚੋ ਉੱਥੇ।